ਅੱਜ ਬਹੁਤ ਹੀ ਮਹੱਤਵਪੂਰਨ ਇਸ਼ੂ ਜੋ ਪਟਿਆਲੇ ਦਾ ਬਰਨਿੰਗ ਇਸ਼ੂ ਚੱਲ ਰਿਹਾ ਸੀ ਉਹ ਸੀਗਾ ਇਹ ਕਾਰਪਟਿੰਗ ਉੱਤੇ ਰੋਡ ਸ਼ਹਿਰ ਵੀ ਹਾਂ ਸੜਕਾਂ ਦੀ ਮੁਰੰਮਤ ਇਹ ਵੀ ਕਾਰਪਟਿੰਗ ਵਾਸਤੇ ਜਿਹੜਾ ਹੈ ਉਹਦੇ ਵਾਸਤੇ ਅੱਜ ਜਿਹੜੀ ਐ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ ਤੁਸੀਂ ਦੇਖਿਆ ਵੀ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਜੈਕਟ ਐ ਐਲ ਐਨ ਟੀ ਵੱਲੋਂ ਅੰਡਰਗਰਾਉਂਡ ਪਾਈਪਲਾਈਨਸ ਵਿਚ ਹਾਂ ਦਾ ਜਿਹੜਾ ਹਾਂ ਚੱਲ ਰਿਹਾ ਸੀ ਉਸ ਕੰਮ ਦੇ ਵਿੱਚ ਡਿਲੇ ਵੀ ਸੀ ਜਿਸ ਕਰਕੇ ਪੰਜਾਬ ਸਰਕਾਰ ਨੇ ਉਹਨਾਂ ਨੂੰ 8 ਕਰੋੜ ਰੁਪਏ ਰੋਮਾਨਾ ਵੀ ਲਗਾਇਆ ਉਪਰੰਤ ਸਾਡੀ ਜਿਹੜੀ ਹੈ ਡੇ ਟੂ ਡੇ ਮੋਨਿਟਰਿੰਗ ਹੁਣ ਪ੍ਰੋਜੈਕਟ ਦੀ ਜਿਹੜੀ ਹੈ ਉਹ ਚੱਲ ਰਹੀ ਹੈ ਪਿਛਲੇ ਕੁਝ ਸਮੇਂ ਤੋਂ ਪ੍ਰੋਲੋਂਗਡ ਮੌਨਸੂਨ ਹੁਣ ਕਰਕੇ ਸਾਨੂੰ 4 ਮਹੀਨੇ ਵੇਟ ਕਰਨਾ ਪਿਆ ਜਿਸ ਵਿੱਚ ਅਸੀਂ ਕੋਈ ਵੀ ਸੜਕਾਂ ਦਾ ਕੰਮ ਨਹੀਂ ਕਰ ਸਕਦੇ ਜਿੱਥੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਸ਼ਹਿਰ ਵਾਸੀਆਂ ਤੋਂ ਮਾਫੀ ਮੰਗਦਾ ਮੈਨੂੰ खेद ਹੈ ਇਹ ਉਹਨਾਂ ਨੂੰ ਬਹੁਤ ਇਨਕਨਿਨਸ ਹੋਈ ਹੈ ਐਂਡ ਬੀਇੰਗ ਅ ਰਿਪਰੈਜ਼ੈਂਟੇਟਿਵ ਇਟ ਬਿਕਮਸ ਮਾਈ ਪ੍ਰੋਗਰੈਟਿਵ ਮਾਈ ਰਿਸਪੋਨਸਿਬਿਲਟੀ ਕਿ ਮੈਂ ਜਿਹੜਾ ਹੈ ਉਹਨਾਂ ਨੂੰ ਇਸ ਤਰ੍ਹਾਂ ਦੀ ਵੀ ਕੋਈ ਖੇਚਲ ਚ ਨਾ ਰਹਿਣ ਦਾ ਬਟ ਕਈ ਸਰਕਮਸਟੈਂਸਸ ਕਈ ਟੈਕਨੀਕਲ ਗਲਿਚਸ ਇਹ ਜਿਹੀਆਂ ਹੋ ਜਾਂਦੀਆਂ ਨੇ ਜਿਹੜੀਆਂ ਸਾਡੇ ਆਪਣੇ ਉੱਤੋਂ ਬਾਹਰ ਹੋ ਜਾਂਦੀਆਂ ਨੇ ਜਿਸ ਤਰ੍ਹਾਂ ਜੂਨ ਚੋਂ ਬਰਸਾਤਾਂ ਸ਼ੁਰੂ ਹੋਈਆਂ ਸੈਪਟੈਂਬਰ ਤੱਕ ਹੁਣ ਤੱਕ ਬਰਸਾਤਾਂ ਪੈ ਰਹੀਆਂ ਸੀ ਇਸ ਕਰਕੇ ਇਹ ਜਿਹੜਾ ਹੈ 4 ਮਹੀਨੇ ਦਾ ਪੀਰੀਅਡ ਇਹ ਡਿਲੇ ਦਾ ਸੀਗਾ ਹੁਣ ਇਸ ਮੌਨਸੂਨ ਦੇ ਵਿੱਚ ਫਰਦਰ ਡਿਲੇ ਨਾ ਹੋਵੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਤੇ ਪੀਡਬਲਿਓਡੀ ਦੇ ਅਫਸਰਸ ਵੀ ਮੇਰੇ ਨਾਲ ਆਏ ਹੋਏ ਨੇ ਇਹਨਾਂ ਨੂੰ ਜਿਹੜਾ ਹੈ ਡਾਇਰੈਕਸ਼ਨ ਦਿੱਤੀਆਂ ਗਈਆਂ ਸੀ ਕਿ ਤੁਸੀਂ ਇਸ ਟਾਈਮ ਦੇ ਵਿੱਚ ਮੌਨਸੂਨ ਟਾਈਮ ਦੇ ਵਿੱਚ ਤੁਸੀਂ ਪੇਪਰ ਵਰਕ ਜਿਹੜਾ ਹੈ ਐਸਟੀਮੇਟਸ ਬਣਾਣੇ ਕੰਟਰੈਕਟਸ ਲਗਾਣੇ ਤੇ ਵਰਕ ਆਰਡਰ ਦੇਣੇ ਉਹ ਸਾਰੀ ਜਿਹੜੀ ਹੈ ਤੁਸੀਂ ਤਿਆਰੀ ਕਰਕੇ ਰੱਖੋ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਆਫੀਸ਼ਰਜ਼ ਨੇ ਬਹੁਤ ਅੱਛਾ ਕੰਮ ਕੀਤਾ ਹੈ ਔਰ ਅਸੀਂ ਅੱਜ ਉਸ ਮਕਾਮ ਤੇ ਖੜੇ ਹਾਂ ਜਿੱਥੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਸ਼ਹਿਰ ਵਾਸੀਆਂ ਨੂੰ ਸਾਇਦਾ ਸ਼ਡਿਊਲ ਰੋਡਸ ਦਾ ਜਿਹੜਾ ਹੈ ਉਹ ਸ਼ੇਅਰ ਕਰ ਸਕਦਾ ਹਾਂ ਕਿ ਕਿਹੜੀ ਰੋਡ ਕਿੱਥੇ ਬਣਨੀ ਹੈ ਕਿੰਨੇ ਕਿਲੋਮੀਟਰ ਦੀ ਹੈ ਕਿ ਕਦੋਂ ਤੱਕ ਕੰਪਲੀਟ ਹੋਏਗੀ ਔਰ ਕਿਹਦਾ ਐਸਟੀਮੇਟ ਬਣ ਚੁੱਕਿਆ ਹੈ ਕਿ ਇਸ ਦਾ ਟੈਂਡਰ ਹੋ ਚੁੱਕਿਆ ਹੈ ਕਿ ਇਸ ਦਾ ਵਰਕ ਆਰਡਰ ਹੋ ਚੁੱਕਿਆ ਹੈ ਉਹ ਸਾਰੀਆਂ ਡਿਟੇਲ ਜਿਹੜੀਆਂ ਨੇ ਮੈਂ ਤੁਹਾਡੇ ਨਾਲ ਹੀ ਅੱਜ ਸ਼ਹਿਰ ਵਾਸੀਆਂ ਨਾਲ ਸ਼ੇਅਰ ਕਰਾਂਗਾ ਦੱਸੋ ਸਰ ਕਿਹੜੇ-ਕਿਹੜੇ ਇਲਾਕੇ ਨੇ ਕਿੱਥੇ-ਕਿੱਥੇ ਸਰ ਬੜਾ ਡੀਟੇਲਡ ਜਿਹੜਾ ਹੈ 10 ਕਰੋੜ ਰੁਪਿਆ ਅਸੀਂ ਪੀਡਬਲਿਊਡੀ ਪ੍ਰੋਵਿੰਸ਼ਨਲ ਜਿਹੜਾ ਹੈਗਾ ਡਿਪਾਰਟਮੈਂਟ ਇਹਨਾਂ ਦੇ ਡਿਵੀਜ਼ਨ ਉਹ ਦੇ ਰਹੀ ਉਹਨੇ ਕੰਮ ਕਰਨਾ ਹੈ 20 ਕਰੋੜ ਦਾ ਕੰਮ ਜਿਹੜਾ ਹੈ ਉਹ ਨੈਸ਼ਨਲ ਹਾਈਵੇਜ਼ ਵਾਲਿਆਂ ਨੇ ਡਿਵੀਜ਼ਨ ਨੇ ਕਰਨਾ ਹੈ ਤੇ 10 ਕਰੋੜ ਦਾ ਜਿਹੜਾ ਹੈ 10 ਕਰੋੜ ਦਾ ਕੰਮ ਜਿਹੜਾ ਹੈ ਉਹ ਮਿਨਿਸਪਲ ਕਾਰਪੋਰੇਸ਼ਨ ਇਹ ਸਿਰਫ ਕੰਮ ਜਿਹੜੇ ਹੈਗੇ ਨੇ 30 ਕਰੋੜ ਦੇ ਸਿਰਫ ਮੇਰੀ ਕੰਸਟੀਚੁਐਂਸੀ ਪਟਿਆਲਾ 1 ਦੇ ਨੇ ਜੀ ਸੋ ਇਹ ਕੰਮ ਜਿਹੜੇ ਨੇ ਸ਼ੁਰੂ ਹੋ ਚੁੱਕੇ ਨੇ ਪੀ ਡਬਲ ਯੂ ਡੀ ਵਾਲੇ ਵੀ ਕਰ ਰਹੇ ਨੇ ਇਹ ਮਿਊਨਿਸਪਲ ਕਾਰਪੋਰੇਸ਼ਨ ਨੇ ਵੀ ਆਪਣੋ ਵਾਲ ਦੇ ਵਿੱਚ 2.5 ਕਰੋੜ ਦੀਆਂ ਅੱਜ ਜਿਹੜਾ ਹੈ 2.5 ਕਰੋੜ ਦੀਆਂ ਸੜਕਾਂ ਦਾ ਕੰਮ ਜਿਹੜਾ ਹੈ ਕੰਪਲੀਟ ਹੋ ਜਾਏਗਾ। ਕਦੋਂ ਤੱਕ ਮੰਤਰੀ ਜਿਹੜੀਆਂ ਕੰਪਲੀਟ ਹੋ ਰਹੀਆਂ 40 ਕਰੋੜ ਰੁਪਏ ਸਾਰੇ ਸੜਕਾਂ ਤੇ ਲੱਗਣਗੇ। ਸਾਰੇ ਸੜਕਾਂ ਤੇ ਲੱਗਣਗੇ। ਸਰ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਸਾਨੂੰ ਹੌਟ ਮਿਕਸ ਪਲਾਂਟਸ ਚੱਲਦੇ ਨੇ ਫ੍ਰਮ ਸੈਪਟੈਂਬਰ ਟਿਲ ਡਿਸੰਬਰ। ਸਰਦੀਆਂ ਦੇ ਵਿੱਚ ਡਿਸੰਬਰ ਤੋਂ ਲੈ ਕੇ ਫੈਬਰੂਰੀ ਐਂਡ ਤੱਕ ਛੇਰ ਬੰਦ ਹੋ ਜਾਂਦੇ ਨੇ। ਫਿਰ ਮਾਰਚ, ਅਪ੍ਰੈਲ, ਮਈ ਤੱਕ ਚੱਲਦੇ। ਜੂਨ 온ਵਰਡ ਟਿਲ ਸੈਪਟੈਂਬਰ ਅਗੇਨ ਬੰਦ ਹੋ ਜਾਣਗੇ ਕਿਉਂਕਿ ਪ੍ਰਸਾਤਾ ਸ਼ੁਰੂ ਹੋ ਜਾਣਗੇ। ਸੋ ਅਸੀਂ ਜੇ ਖਿੱਚ ਵੀ ਦਿੰਨੇ ਆ ਤਾਂ ਸਾਨੂੰ ਪੂਰੇ ਸਾਲ ਦੇ ਵਿੱਚ 6 ਤੋਂ ਲੈ ਕੇ 7 ਮਹੀਨੇ ਮਿਲਦੇ ਨੇ ਜਿਹਦੇ ਵਿੱਚ ਅਸੀਂ ਲੁੱਕ ਦਾ ਕੰਮ ਕਰਾ ਸਕਦੇ। ਸੋ ਫਰਦਰ ਡਿਲੇ ਕੋਈ ਨਾ ਹੋਵੇ। ਇਸ ਤੋਂ ਵੱਧ ਹੁਣ ਲੋਕਾਂ ਨੂੰ ਹੋਰ ਪਰੇਸ਼ਾਨੀ ਨਾ ਹੋਵੇ। ਅਸੀਂ ਆਪਣਾ ਪੇਪਰ ਵਰਕ ਸਾਰਾ ਕੰਪਲੀਟ ਕਰ ਲਿਆ ਸੀ ਮੌਨਸੂਨ ਸੀਜ਼ਨ ਦੇ ਦੌਰਾਨ। ਇਹ ਹੁਣ ਜਿਹੜਾ ਹੈ ਅਸੀਂ ਇਹ ਕੰਮ ਜਿਹੜਾ ਹੈ ਅਮਲੀ ਜਾਮਾ ਪਹਿਨਾ ਰਹੇ ਆ ਤੁਹਾਡੇ ਸਾਹਮਣੇ ਸੜਕਾਂ ਬਣ ਰਹੀਆਂ ਨੇ। ਡਿਟੇਲਸ ਜਿਹੜੀਆਂ ਨੇ ਉਹ ਮੈਂ ਤੁਹਾਡੇ ਸਾਰੇ ਨਾਲ ਸ਼ੇਅਰ ਕਰ ਚੁੱਕੇ। ਸੋ ਤੁਸੀਂ ਕਾਈਂਡਲੀ ਯੂ نو ਯੂ ਕੈਨ ਗੋ ਥਰੂ ਦੈਮ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ ਕਿ ਕਿੰਨਾ ਕਿੰਨਾ ਕੰਮ ਹੈ ਕਿਉਂਕਿ ਲਿਸਟ ਬੜੀ ਐਕਸਟੈਂਸਿਵ ਹੈ ਜੀ ਮਤਲਬ ਇੱਕ ਲੋਕਾਂ ਨੂੰ ਬੜੀ ਜਰੂਰਤ ਹੈ ਕਿ ਉਹ ਵੀ ਇਹਨਾਂ ਸੜਕਾਂ ਦੇ ਆਪਸ ਕੰਪਲੀਟ ਹੋ ਜੀ ਅਜੇ ਤੱਕ ਬਣ ਨਹੀਂ ਰਹੀ ਬਣ ਨਹੀਂ ਰਹੀ ਉਹਦਾ ਕਾਰਨ ਕੀ ਰਹਿੰਦਾ ਜਿਹੜਾ ਸੋ ਦੇਖੋ ਪਹਿਲਾਂ ਜਿਹੜੀਆਂ ਐਲ ਐਨ ਟੀ ਨੇ ਸੜਕਾਂ ਪਾਉਣੀਆਂ ਸੀ ਉਹ ਸੀਗਾ ਲੋ ਸਪੈਸੀਫਿਕੇਸ਼ਨ ਸੀਗੀਆਂ ਉਹਨਾਂ ਦੀ ਅਸੀਂ ਚਾਹੁੰਦੇ ਸੀ ਬੜਾ ਰੋਬਸਟ ਨੈਟਵਰਕ ਰਵੇ ਸ਼ਹਿਰ ਦੇ ਵਿੱਚ ਵੀ ਪੁਖਤਾ ਔਰ ਡਿਊਰੇਬਲ ਜਿਹੜੀ ਹੈ ਉਹ ਸੜਕਾਂ ਬਣ ਇਸ ਕਰਕੇ ਅਸੀਂ ਉਹਨਾਂ ਤੋਂ ਕੰਮ ਵਾਪਸ ਲੈ ਲਿਆ। ਉਹਨਾਂ ਨੇ ਨਿਗਮ ਕਾਰਪੋਰੇਸ਼ਨ ਨੂੰ 20 ਕਰੋੜ ਰੁਪਏ ਦੇ ਦਿੱਤਾ। ਉਸ 20 ਕਰੋੜ ਦੇ ਨਾਲ ਅਸੀਂ ਹਾਇਰ ਸਪੈਸੀਫਿਕੇਸ਼ਨ ਦੇ ਨਾਲ ਅਸੀਂ ਰੋਡਸ ਬਣਾਉਣ ਜਾ ਰਹੇ ਹਾਂ। ਡਿਟੇਲ ਜਿਵੇਂ ਫਾਉਂਟੇਨ ਚੌਂਕ ਤੋਂ ਲੀਲਾਪਵਨ ਬੋਥ ਸਾਈਡਸ ਇਹ ਜਿਹੜਾ ਹੈ 25-9 ਨੂੰ ਜਿਹੜਾ ਹੈ ਕੰਮ ਸ਼ੁਰੂ ਹੋ ਜਾਣਾ। ਇਹ ਪੀਡਬਲੂਡੀ ਦੇ ਕੰਮ ਮੈਂ ਤੁਹਾਨੂੰ ਕੁਝ ਨਾਮ ਦੇਣਾ ਜੀ। HDFC ਬੈਂਕ ਤੋਂ ਗੋਪਾਲ ਸਵੀਟਸ ਇਹ ਵੀ 25-9 ਨੂੰ ਜਿਹੜਾ ਹੈ ਅਸੀਂ ਕੰਮ ਸ਼ੁਰੂ ਕਰ ਦੇਵਾਂਗੇ। ਚਿਲड्रन ਮੈਮੋਰੀਅਲ ਚੌਂਕ ਤੋਂ 23 ਨੰਬਰ ਫਾਟਕ ਇਹਦੇ 39 ਨੂੰ ਜਿਹੜਾ ਹੈ ਇਹਦਾ ਕੰਮ ਜਿਹੜਾ ਹੈ ਅਸੀਂ ਕਮੈਂਸ ਕਰ ਦੇਵਾਂਗੇ ਫਦਰੋਂ ਲਹਿਲ ਚੌਂਕ ਤੋਂ ਖੰਡਾ ਚੌਂਕ ਇਹ ਵੀ ਜਿਹੜਾ ਹੈਗਾ 39 ਨੂੰ ਅਸੀਂ ਜਿਹੜਾ ਹੈ ਇਹਨੂੰ ਕੰਮ ਸ਼ੁਰੂ ਕਰ ਦੇਵਾਂਗੇ ਜੀ 19 ਨੰਬਰ ਫਲਾਈਓਵਰ ਤੋਂ ਬੱਸ ਸਟਾਪ ਦੁਖੀ ਮਾਰਨ ਸਾਹਿਬ ਇਹ 10 10 ਕਿਉਂਕਿ ਇਹਦੇ ਟੈਂਡਰ ਟੂ ਬੀ ਓਪਨਡ ਔਨ 6th 10 6 ਅਕਤੂਬਰ ਨੂੰ ਇਹਦੇ ਟੈਂਡਰ ਖੁੱਲਣਗੇ ਤੇ ਅਸੀਂ 10 ਤੱਕ ਜਿਹੜਾ ਹੈ ਇਹਨੂੰ ਅੱਗੇ ਕੰਮ ਸ਼ੁਰੂ ਕਰਵਾਵਾਂਗੇ ਜੀ ਅਸੀ ਰੋਡ ਦਾ ਹੈਗਾ ਉਹਦੀ ਅਜੇ ਐਨਓਸੀ ਪੈਂਦੀ ਆ ਬਿਕੋਜ਼ ਨਵੀਂ ਖੁਦਾਈ ਹੋਈ ਹੈ ਇਟ ਵਿਲ ਟੇਕ ਸਮ ਟਾਈਮ ਸੋਹਰਿਆ ਹੋਟਲ ਜੇਲ ਰੋਡ ਇਹ ਜਿਹੜਾ ਹੈਗਾ ਰੋਡ ਟੂ ਬੀ ਸਟਾਰਟਡ ਸੂਨ ਇਹ ਜਿਹੜਾ ਸ਼ੁਰੂ ਹੋ ਜਾਏਗਾ ਜੀ ਸ਼ੁਰੂ ਹੋ ਗਿਆ ਇਹ ਸ਼ੁਰੂ ਹੋ ਗਿਆ ਕੱਲ ਸੋ ਇਹ ਵੀ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਜੀ ਬਸ ਸਟਾਪ ਟੂ ਦੁਖਨਵਾਨ ਸਾਹਿਬ ਟੂ ਡੀਮਾਰਟ ਇਹ ਡਾਕਟਰ ਸਾਹਿਬ ਦੀ ਕੰਸਟੀਟੂਐਂਸੀ ਆ ਜਾਂਦੀ ਹੈ ਉਹਨਾਂ ਦਾ ਹੈਗਾ ਜੀ ਇਹ ਵੀ ਜਿਹੜਾ ਹੈਗਾ वो को एक्सकवेशन इज प्रोग्रेस्ड टेंड टू बी फ्लोटेड विद इन 7 डेज ऑफ कंप्लीशन ऑफ एक्सकवेशन ये थोड़ा डिलेड होएगा क्योंकि हुन काम शुरू है जी एक्सकवेशन पर ठीकरी वाला चौंक तो पूरा चौंक ये जेड़ा है 10 10 ਨੂੰ ਅਸੀਂ ਜਿਹੜਾ ਹੈ ਸ਼ੁਰੂ ਕਰਾਂਗੇ ਕਾਉਂਟਨ ਚੌਂਕ ਤੋਂ ਸ਼ੇਰਾਂ ਵਾਲਾ ਗੇਟ ਇਹ ਵੀ 10 10 25 ਤੋਂ ਜਿਹੜਾ ਹੈ ਕੰਮ ਸ਼ੁਰੂ ਹੋਏਗਾ ਲੰਚ ਕੱਟੇ ਹੂੰ ਜੀ ਤੇ ਤਿੰਨੋਂ ਲੰਚ ਕੱਟੇ ਐਵਰੀ ਇਹ ਵੀ ਇਕੱਠੀ ਹੈ 10 10 ਤਿੰਨੋਂ ਜੀ ਸੋ ਕ੍ਰੋਸਿੰਗ ਐਟ ਕਾਰਨਰ ਹੋਟਲ ਕਾਰਨਰ ਹੋਟਲ ਪੁਰਾਣਾ ਬੱਸ ਸਟੈਂਡ ਜਿਹੜਾ ਸੀਗਾ ਉਹ ਬਹੁਤ ਖਰਾਬ ਹੋਇਆ ਸੀ ਉਹ ਵੀ ਰੋਡ ਜਿਹੜੀ ਹੈ ਇਕੋ ਸਟੈਚ ਦੇ ਵਿੱਚ ਹੈ ਜਿਹੜੀ ਹੈ ਫਾਉਂਟੇਨ ਚੌਂਕ ਤੱਕ ਫਰੋਮ 올ਡ ਬੱਸ ਸਟੈਂਡ ਐਵੀ ਰੋਡ ਜਿਹੜੀ ਹੈ ਬਣਾਈ ਕੀਤੀ ਜਾਏਗੀ ਫਾਉਂਟੇਨ ਚੌਂਕ ਤੋਂ ਐਨ ਆਈ ਐਸ ਲੋਅਰ ਮਾਲ ਜਿਹੜੀ ਹੈ ਉਹ ਤੁਸੀਂ ਦੇਖਿਆ ਵੀ ਹੁਣ ਕੰਮ ਚੱਲ ਰਿਹਾ ਉੱਥੇ ਪਾਈਪ ਲਾਈਨ ਪਾਛਾਂਗਾ ਸੋ ਇਹ ਜਿਹੜਾ ਹੈਗਾ ਇਹ ਕੰਮ ਸਭ ਤੋਂ ਬਾਅਦ ਦੇ ਵਿੱਚ ਹੋਏਗਾ ਬਿਕੋਜ਼ अर्ਲੀਅਰ ਜਿਹੜੀਆਂ ਸੜਕਾਂ ਪਹਿਲਾਂ ਪਟੀਆਂ ਹੋਈਆਂ ਨੇ ਉਹਨਾਂ ਨੂੰ ਪਹਿਲਾਂ ਰਿਪੇਅਰ ਕਰ ਰਹੇ ਹਾਂ ਤਾਂ ਕਿ ਲੋਕ ਜਿਹੜੇ ਨੇ ਜ਼ ਲਾਈਕਵਾਇਜ਼ ਮਿਨਿਸਪਲ ਕਾਰਪੋਰੇਸ਼ਨ ਦੇ ਵਿੱਚ ਸਰੇ ਕਰਤਾਰਪੁਰ ਕਲੋਨੀ ਅਵਲੋਆ ਗ੍ਰਿਸ਼ਨਾ ਕਲੋਨੀ ਕਰਤਾਰ ਕਲੋਨੀ ਭਰਪੁਰ ਗਾਰਡਨ ਇੱਥੇ ਕੰਮ ਜਿਹੜਾ ਹੈਗਾ ਇਹ ਸੀ ਇੱਕ ਇੱਕ ਮਹੀਨੇ ਦੇ ਵਿੱਚ ਉਹ ਜਿਹੜਾ ਕੰਮ ਕਈਆਂ ਦੇ ਖਤਮ ਹੋ ਗਏ ਮਿਨਿਸਪਲ ਕਾਰਪੋਰੇਸ਼ਨ ਦੇ ਸਾਰੇ ਕੰਮ ਅਸੀਂ ਦਸੰਬਰ ਤੋਂ ਪਹਿਲਾਂ ਪਹਿਲਾਂ ਕਰ ਦਿਆਂਗੇ ਬਿਕੋਜ਼ ਇਹਨਾਂ ਦੀ ਪ੍ਰੋਸੈਸ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਵਰਕ ਆਰਡਰ ਦਿੱਤੇ ਜਾ ਚੁੱਕੇ ਨੇ ਤੇ ਕੰਮ ਚੱਲ ਰਿਹਾ ਹੁਣ ਔਨ ਸਾਈਟ ਜਿਹੜਾ ਹੈ ਕੰਮ ਚੱਲ ਰਿਹਾ ਇਹਦੇ ਵਿੱਚ ਪ੍ਰਤਾਪਨਗਰ ਗ੍ਰਿਸ਼ਨਾ ਕਲੋਨੀ ਕਰਤਾਰ ਕਲੋਨੀ ਬਡੂਂਗ پور گارڈن مجیٹی فرنس کالنی وال بڈونگر مین روڈ اجیت نگر موتی باغ صاحب کالنی موتی کالج مین روڈ نیو موتی باغ صاحب کالنی سولر شیش محل اینکلو سنوری اڈا شیر بگت سنگ چونگ روز گارڈن چھوٹا رائی ماجرہ جگدیش کالنی تیج باغ کالنی روز کالونی گوپال اجوانی جو ساری بلٹ جہی ہے گی ہے وہ اسی ਇਨਾ 3 ਮਹੀਨਿਆਂ ਦੇ ਵਿੱਚ ਇਹ ਸਾਰੀ ਕੰਪਲੀਟ ਕਰਕੇ ਇਹ ਕੰਮ ਕਰਨ ਤੋਂ ਬਾਅਦ ਇਹ